ਤੇ ਉਧਰ ਸਮਾਣਾ ਦੇ ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਕੁਮਾਰ ਗਰਗ ਸਕੂਲ ਆਫ ਐਮੀਨੈਂਸ ਅਤੇ ਦਾ ਸੈਂਟ ਥਰੇਜਾ ਕਾਨਵੈਂਟ ਸਕੂਲ ਵਿੱਚ ਗਰਮ ਰੁੱਤ ਖੇਡਾਂ ਦੀ ਸ਼ੁਰੂਆਤ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ N W news channel. Samana ਦੇ ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਗਰਗ ਸਕੂਲ ਆਫ ਐਮੀਨੈਂਸ ਅਤੇ ਦਾ ਸੈਂਟ ਥਰੇਜਾ ਕਾਨਵੈਂਟ ਸਕੂਲ ਵਿਖੇ ਗਰਮ ਰੁੱਤ ਖੇਡਾਂ ਦੀ ਸ਼ੁਰੂਆਤ ਮੌਕੇ ਸਮਾਣਾ ਦੇ ਮਸ਼ਹੂਰ ਖੇਡ ਪ੍ਰੇਮੀ ਅਤੇ ਸਮਾਜ ਸੇਵੀ ਮਹਿੰਦਰ ਸਿੰਘ ਧੀਮਾਨ ਵੱਲੋਂ ਵਿਸ਼ੇਸ਼ ਸ਼ਿਰਕਤ ਕੀਤੀ ਗਈ ਹੈ ਅਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਇਸ ਮੌਕੇ ਮਹਿੰਦਰ ਧੀਮਾਨ ਸੈਂਟ ਥਰੇਜਾ ਕਾਨਵੈਂਟ ਸਕੂਲ ਵਿੱਚ ਵੀ ਪਹੁੰਚੇ ਨੇ ਅਤੇ ਬੱਚਿਆਂ ਨੂੰ ਇੱਕ ਹਜ਼ਾਰ ਰੁਪਏ ਰਿਫਰੈਸ਼ਮੈਂਟ ਲਈ ਵੀ ਦਿੱਤੇ ਗਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਬੱਚਿਆਂ ਦੀ ਖੇਡ ਭਾਵਨਾ ਕਿ ਬੱਚਿਆਂ ਵਿੱਚ ਖੇਡ ਭਾਵਨਾ ਪੈਦਾ ਕਰਨ ਲਈ ਇਸ ਪ੍ਰਕਾਰ ਦੇ ਉਪਰਾਲੇ ਜ਼ਰੂਰੀ ਨੇ। ਇਸ ਮੌਕੇ ਉਹਨਾਂ ਦੇ ਨਾਲ ਸਮਾਣਾ ਤੋਂ ਆਮ ਆਦਮੀ ਪਾਰਟੀ ਦੇ ਆਗੂ ਰਵਿੰਦਰ ਸੋਹਲ ਅਤੇ ਉੱਘੇ ਸਮਾਜ ਸੇਵੀ ਬਲਜੀਤ ਸਿੰਘ ਮਿੰਟੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ।
ਸਾਡੀ ਸੰਸਥਾ ਜੀ ਸਪੋਰਟਸ ਐਸੋਸੀਏਸ਼ਨ ਸਮਾਣਾ, ਪਿਛਲੇ ਤਕਰੀਬਨ ਪੱਚੀ ਕੁ ਸਾਲ ਤੋਂ ਅਸੀਂ ਬਣਾਈ ਹੋਈ ਹੈ ਇਹ। ਇਸ ਟਾਈਮ ਸਾਡੇ ਪ੍ਰਧਾਨ ਬਲਜੀਤ ਸਿੰਘ ਮਿੰਟੂ ਹੈ, ਜੋ ਮੇਰੇ ਨਾਲ ਹੀ ਖੜ੍ਹੇ ਨੇ, ਔਰ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਉੱਥੇ। ਅਸੀਂ ਹਰ ਸਾਲ ਉੱਥੇ ਵੀ ਕੈਂਪ ਲਾਉਂਦੇ ਰਹਿੰਦੇ ਹਾਂ, ਪਰ ਜਿਹੜਾ ਇਹ ਜ਼ੋਨ ਟੂਰਨਾਮੈਂਟ ਹੋ ਰਿਹਾ, ਅਸੀਂ ਵੀ ਜ਼ੋਨ ਖੇਡੇ ਹੋਏ ਹਾਂ। ਸਕੂਲਾਂ ਦਾ ਆਪਸੀ ਜਿਹੜਾ ਗੇਮਾਂ ਹੁੰਦੀਆਂ ਨੇ, ਉਹ ਜ਼ੋਨ ਦੀਆਂ ਜਿੰਨੇ ਸਕੂਲ ਆਉਂਦੇ ਨੇ ਉਹਨਾਂ 'ਚ ਹੁੰਦਾ। ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਬੱਚਿਆਂ ਵਾਸਤੇ ਵੀ, ਸਪੋਰਟਸ ਮੈਨ ਨਿਕਲਦੇ ਨੇ ਇਸ ਕੰਮ 'ਚੋਂ, ਔਰ ਜਿਹੜੇ ਲੜਾਈ ਝਗੜੇ ਨੇ ਜਾਂ ਨਸ਼ੇ ਨੇ, ਇਹਨਾਂ ਤੋਂ ਵੀ ਕੋਈ ਨਿਜਾਤ ਮਿਲਦੀ ਹੈ। ਸੋ ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ ਪ੍ਰੋਗਰਾਮ ਹੈ ਇਹ। ਤਕਰੀਬਨ ਦੋ ਵਾਰੀ ਸਕੂਲਾਂ ਦੇ ਮੁਕਾਬਲੇ ਹੁੰਦੇ ਨੇ ਇਹ, ਸਰਦ ਰੁੱਤ ਦੇ ਔਰ ਗਰਮ ਰੁੱਤ ਦੇ। ਇਹ ਅੱਜ ਹੁਣ ਗਰਮ ਰੁੱਤ ਦੇ ਚੱਲ ਰਹੇ ਨੇ। ਅੱਜ ਤਾਈਕਵਾਂਡੋ ਦੇ ਅਸੀਂ ਓਪਨਿੰਗ 'ਤੇ ਆਏ ਹਾਂ। ਅਸੀਂ ਵਧਾਈ ਦਿੰਦੇ ਹਾਂ ਪ੍ਰਿੰਸੀਪਲ ਸਾਹਿਬ ਨੂੰ ਵੀ ਔਰ ਇਹਨਾਂ ਦਾ ਜੋ ਸਟਾਫ ਹੈ, ਸਪੋਰਟਸ ਐਸੋਸੀਏਸ਼ਨ ਸਪੋਰਟਸ ਦਾ ਜਿਹੜੇ ਖਿਡਾਰੀ ਨੇ ਜਾਂ ਟੀਚਰ ਨੇ, ਇਹ ਵਧਾਈ ਦੇ ਪਾਤਰ ਨੇ।
ਅੱਛਾ ਮੈਡਮ, ਅ, ਜਿਸ ਤਰ੍ਹਾਂ ਤੁਹਾਡੇ ਸਕੂਲ ਦੇ ਵਿੱਚ ਇਹ ਜਿਹੜੀਆਂ ਇਵੈਂਟਸ ਹੋ ਰਹੀਆਂ ਨੇ ਤੇ ਬੱਚੇ ਕਿਹੜੇ ਕਿਹੜੇ ਸਕੂਲਾਂ ਤੋਂ ਜਿਹੜੇ ਇੱਥੇ ਪਹੁੰਚ ਰਹੇ ਆ ਔਰ ਇਸ ਅ, ਖੇਡਾਂ ਦੇ ਜਿਹੜੇ
ਸਰ, ਇਹਦੇ ਵਿੱਚ ਆਲਮੋਸਟ ਸਮਾਣਾ ਬਲੋਕ ਦੇ ਸਾਰੇ ਪ੍ਰਾਈਵੇਟ ਸਕੂਲ ਅਤੇ ਸਰਕਾਰੀ ਸਕੂਲ ਪਾਰਟੀਸਪੇਟ ਕਰ ਰਹੇ ਨੇ, ਜਿਸ 'ਚ ਮਿਡਲ, ਹਾਈ, ਸੀਨੀਅਰ ਸੈਕੰਡਰੀ ਅਤੇ ਹਰੇਕ ਗੇਮ ਹੋ ਰਹੀ ਹੈ ਸਰ। ਇਹਦੇ ਵਿੱਚ ਸਤਾਰਾਂ ਅਠਾਰਾਂ ਗੇਮਸ ਹੋ ਰਹੀਆਂ ਨੇਗੀਆਂ। ਇਹ ਦਸ ਬਾਰਾਂ ਦਿਨਾਂ ਦਾ ਟੂਰਨਾਮੈਂਟ ਹੈ ਅਤੇ ਮੈਂ ਖੁਦ ਇੱਕ ਸਪੋਰਟਸ ਪਰਸਨ ਹੋਣ ਦੇ ਨਾਤੇ ਹਮੇਸ਼ਾ ਮੈਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਸਪੋਰਟਸ ਦੇ ਵਿੱਚ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਮੋਟੀਵੇਟ ਕੀਤਾ ਕਿ ਪੜ੍ਹਾਈ ਦੇ ਨਾਲ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਇਹਦੇ ਨਾਲ ਇੱਕ ਤਾਂ ਸਾਨੂੰ ਮਿਹਨਤ ਕਰਨ ਦੀ ਆਦਤ ਪੈ ਜਾਂਦੀ ਹੈ, ਅਸੀਂ ਇੱਕ ਪੰਕਚੁਅਲ ਹੋ ਜਾਂਦੇ ਹਾਂ, ਸਮੇਂ ਦੇ ਪਾਬੰਦ ਹੋ ਜਾਂਦੇ ਹਾਂ, ਨਸ਼ੇ ਤੋਂ ਦੂਰ ਰਹਿੰਦੇ ਹਾਂ।
ਲੁੱਤ ਕਰਨ ਦੇ ਲਈ?
ਮੈਂ ਜੀ ਬਲਜੀਤ ਸਿੰਘ ਮਿੰਟੂ, ਸਪੋਰਟਸ ਐਸੋਸੀਏਸ਼ਨ ਸਮਾਣਾ ਦਾ ਪ੍ਰੈਜ਼ੀਡੈਂਟ ਹਾਂ। ਅਤੇ ਜਿਹੜੀ ਸਪੋਰਟਸ ਐ ਅਸੀਂ ਸਪੋਰਟਸ ਐ ਐਕਟੀਵਿਟੀ ਜਿਹੜੀ ਕਰਦੇ ਹਾਂ ਜੀ, ਸਾਡਾ ਫਿਜ਼ੀਕਲ ਫਿਟਨੈਸ ਕੈਂਪ ਲੱਗਦੇ ਆ ਜੀ ਬੱਚਿਆਂ ਦੇ, ਜਿਹੜੇ ਅੱਠ ਸਾਲ ਤੋਂ ਲੈ ਕੇ ਤੇਰ੍ਹਾਂ ਸਾਲ ਦੇ ਬੱਚਿਆਂ ਦਾ ਅਸੀਂ ਕੈਂਪ ਲਗਾਉਂਦੇ ਹਾਂ ਜੀ ਹਰ ਸਾਲ। ਇਹ ਵੀਹ ਵੀਹ ਕੁ ਤਕਰੀਬਨ ਅਸੀਂ ਪੱਚੀ ਕੁ ਕੈਂਪ ਲਾ ਚੁੱਕੇ ਹਾਂ ਜੀ, ਹਰ ਸਾਲ ਸਾਡਾ ਕੈਂਪ ਲੱਗਦਾ। ਅਤੇ ਮੈਂ ਵੀ ਇਹ ਗੌਰਮੈਂਟ ਹਾਈ ਸਕੂਲ ਦਾ ਇੱਕ ਪਹਿਲਾਂ ਸਟੂਡੈਂਟ ਸੀ ਜੀ। ਏਟਥ ਤੋਂ ਲੈ ਕੇ ਟੈਂਨਥ ਤੱਕ ਮੈਂ ਇੱਥੇ ਹੀ ਕੀਤੀ ਹੈ ਅਤੇ ਏਟਥ ਦੇ ਵਿੱਚ ਮੈਂ ਵੀ ਸਪੋਰਟਸ ਦੀ ਸਟਾਰਟਿੰਗ ਇੱਥੋਂ ਹੀ ਕੀਤੀ ਸੀ। ਮੇਰਾ ਏਟਥ ਦੇ ਵਿੱਚ ਸਬ ਜੂਨੀਅਰ ਦੇ ਵਿੱਚ ਮੇਰਾ ਗੋਲਡ ਮੈਡਲ ਬਾਕਸਿੰਗ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਮੇਰੀ ਕੈਰੀਅਰ ਦੀ ਸ਼ੁਰੂਆਤ ਹੋਈ ਅਤੇ ਇਸ ਨਾਲ ਅਸੀਂ ਸਪੋਰਟਸ ਦੇ ਨਾਲ ਜੁੜੇ ਹੋਏ ਹਾਂ। ਬੱਚਿਆਂ ਨੂੰ ਵੀ ਜਿਹੜਾ ਜ਼ੋਨ ਦੇ ਇਹ ਮੁਕਾਬਲੇ ਹੋ ਰਹੇ ਨੇ, ਇਹਦੇ ਵਿੱਚ ਸਟਾਰਟਿੰਗ ਹੈ, ਜ਼ੋਨ ਤੋਂ ਸਟਾਰਟ ਹੋ ਕੇ ਬੱਚੇ ਬਹੁਤ ਹਾਈ ਲੈਵਲ ਤੱਕ ਜਾਂਦੇ ਨੇ ਅਤੇ ਇਹ ਸਪੋਰਟਸ ਪ੍ਰਤੀ ਨਾਲੇ ਇਹਨਾਂ ਦੀ ਐਨਰਜੀ ਹੈ ਜਿਹੜੀ ਉਹਦੇ ਵਿੱਚ ਠੀਕ ਹੁੰਦੀ ਹੈ ਅਤੇ ਨਹੀਂ ਜਿਹੜੀ ਬੱਚਿਆਂ ਦੀ ਐਨਰਜੀ ਕਿਤੇ ਨਾ ਕਿਤੇ ਤਾਂ ਉਹਨਾਂ ਨੇ ਵੇਸਟ ਕਰਨੀ ਹੈ, ਉਹਨਾਂ ਨੇ ਗਲਤ ਐਕਟੀਵਿਟੀਆਂ 'ਤੇ ਕਰ ਲੈਣੀ ਹੈ। ਸਪੋਰਟਸ ਨਾਲ ਜੁੜਨ ਦਾ ਜਿਹੜਾ ਸਭ ਤੋਂ ਵਧੀਆ ਬੱਚਿਆਂ ਨੂੰ।
ਠੀਕ
ਅਸੀਂ ਜੀ ਨਿਰੋਲ ਬੱਚਿਆਂ ਦੇ ਸਕੂਲਾਂ ਦੀਆਂ ਗੇਮਾਂ ਨੇ ਜਿਹੜੀਆਂ ਇਹ ਜ਼ੋਨ ਪੱਧਰ ਦੀਆਂ, ਉਹ ਸ਼ੁਰੂ ਕੀਤੀਆਂ ਹੋਈਆਂ ਨੇ ਇੱਕ ਅਗਸਤ ਤੋਂ ਚੌਦਾਂ ਅਗਸਤ ਦੋ ਹਜ਼ਾਰ ਚੌਵੀ ਤੱਕ। ਇਹਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਨੇ, ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਭਾਗ ਲੈ ਰਹੇ ਨੇ। ਉਹਨਾਂ ਵਿੱਚੋਂ ਅਸੀਂ ਸਿਲੈਕਸ਼ਨ ਕਰਕੇ ਜਿਹੜੇ ਵਧੀਆ ਪਲੇਅਰ ਨੇ ਉਹਨਾਂ ਦੀ ਜ਼ਿਲ੍ਹੇ ਦੀ ਟੀਮ ਬਣਾ ਰਹੇ ਹਾਂ, ਤਾਂ ਜੋ ਸਾਡਾ ਜ਼ੋਨ ਆ ਜਿਹੜਾ ਸਮਾਣਾ ਜ਼ਿਲ੍ਹੇ ਵਿੱਚ ਉੱਪਰ ਆ ਸਕੇ ਅਤੇ ਉਦੋਂ ਬਾਅਦ ਅਸੀਂ ਸਟੇਟ ਵਾਸਤੇ ਵਧੀਆ ਪਲੇਅਰ ਪੈਦਾ ਕਰ ਸਕੀਏ। ਇਸ ਕਰਕੇ ਸਾਡਾ ਉਪਰਾਲਾ ਇਹੀ ਆ ਵੀ ਸਾਰੇ ਸਕੂਲਾਂ ਦੇ ਵਿੱਚੋਂ ਵਧੀਆ ਪਲੇਅਰ ਅਸੀਂ ਸਿਲੈਕਟ ਕਰਕੇ ਜ਼ਿਲ੍ਹੇ ਵਾਸਤੇ ਲੈ ਕੇ ਜਾ ਰਹੇ ਹਾਂ।
ਠੀਕ ਹੈ ਜੀ। ਔਰ ਅ, ਬੱਚਿਆਂ ਦੇ ਵਿੱਚ ਜਿਹੜਾ ਉਤਸ਼ਾਹ ਪੈਦਾ ਕਰਨ ਦੇ ਲਈ ਕਿਸ ਤਰ੍ਹਾਂ ਦੇ ਜਿਹੜੇ ਹੋਰ ਤੁਸੀਂ ਉਪਰਾਲੇ ਕਰ ਰਹੇ ਹੋ ਵੀ ਉਹਦੇ ਨਾਲ ਬੱਚੇ ਜਿਹੜੇ ਅੱਗੇ ਆਉਣ?
ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਲਈ ਜੀ ਸਾਡੇ ਕੋਲ ਸਰੀਰਕ ਸਿੱਖਿਆ ਦੇ ਅਧਿਆਪਕ ਮੋਸਟਲੀ ਸਾਰੇ ਸਕੂਲਾਂ ਦੇ ਵਿੱਚ ਨੇ ਅਤੇ ਸਾਰੇ ਮਿਹਨਤੀ ਅਧਿਆਪਕ ਨੇ। ਸਾਡੇ ਜਿੰਨੇ ਫਿਜ਼ੀਕਲ ਦੇ ਅਧਿਆਪਕ ਨੇ ਨਾ, ਸਾਰੇ ਬਹੁਤ ਮਿਹਨਤੀ ਨੇ। ਸਾਰੇ ਸਕੂਲਾਂ ਵਿੱਚ ਬੱਚਿਆਂ ਦੀ ਪੂਰੀ ਪ੍ਰੈਕਟਿਸ ਕਰਵਾ ਰਹੇ ਨੇ ਅਤੇ ਨਾਲ ਹੀ ਉਹਨਾਂ ਨੂੰ ਗਾਈਡਲਾਈਨ ਦੇ ਰਹੇ ਨੇ ਗੇਮ ਬਾਰੇ ਅਤੇ ਵਧੀਆ ਬੱਚੇ ਪਲੇਅਰ ਸਾਡੇ ਕੋਲ ਲੈ ਕੇ ਆ ਰਹੇ ਨੇ।
ठीक है, धन्यवाद जी।
Thank.
नमस्कार। तो जैसे आपके इस स्कूल में आज ये स्पोर्ट्स इवेंट हो रहा है, तो बच्चों के लिए आप क्या जो मैसेज देना चाहोगे?
I would like to say that this is a good opportunity for all of all the students of uh, various schools, that this kind of uh, practices and the competition will make our students more uh, active in the games as well as in the sports. And I think all are not equal. Some are not able to study, but uh, may- they may be good in sports, so that that can promote the students to get good future. And I think these kinds of activities should conduct in all of the school, and uh, the children should be uh, more interested in that as well as the studies, also all kind of other activities. And it's uh, good to have here, and uh, even nice to see where students from various schools, and they are also getting to see the schools, and we are also getting to know, uh, mingling with other schools, they are also getting more experiences.
Thank you.
Yeah, thank you.
Coach ਬਣ ਕੇ ਅੱਜ ਇਸ ਫੀਲਡ ਦੇ ਵਿੱਚੋਂ?
ਦੇਖੋ ਸਰ, ਹਰ ਇੱਕ ਟੀਚਰ ਕੋਈ ਵੀ ਹੈ, ਚਾਹੇ ਕਿਸੇ ਵੀ ਸਬਜੈਕਟ ਦਾ, ਜਦੋਂ ਉਹਨਾਂ ਦੇ ਬੱਚੇ ਕਿਤੇ ਅੱਗੇ ਕਿਸੇ ਵੀ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਅੱਛੀ ਪਰਫੋਰਮੈਂਸ ਕਰਦੇ ਨੇ, ਤਾਂ ਟੀਚਰ ਵਾਸਤੇ ਮਾਣ ਵਾਲੀ ਗੱਲ ਹੁੰਦੀ ਆ। ਚਾਹੇ ਹਾਰਨਾ ਜਿੱਤਣਾ ਉਹ ਬਾਅਦ ਦੀ ਗੱਲ ਹੈ, ਲੇਕਿਨ ਬੈਸਟ ਜੋ ਪਰਫੋਰਮੈਂਸ ਹੈ ਨਾ, ਉਹਦੇ ਨਾਲ ਬਹੁਤ ਖੁਸ਼ੀ ਮਿਲਦੀ ਹੈ। ਮੈਂ ਤਾਂ ਇਹੀ ਕਹਾਂਗੀ ਕਿ ਸਾਨੂੰ ਸਾਰਿਆਂ ਨੂੰ ਐਫਰਟ ਕਰਨੇ ਚਾਹੀਦੇ ਨੇ, ਹੋਰ ਜ਼ਿਆਦਾ ਐਫਰਟ ਕਰਨੇ ਚਾਹੀਦੇ ਨੇ, ਕਿਉਂਕਿ ਸਕੂਲ ਜਿਵੇਂ ਕੋਆਪਰੇਟ ਕਰਦਾ ਸਾਡੇ ਨਾਲ, ਠੀਕ ਹੈ, ਸਾਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਬੱਚਿਆਂ ਨਾਲ ਕਿ ਬੱਚੇ ਨੂੰ ਅੱਗੇ ਤੱਕ ਲੈ ਕੇ ਜਾਈਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਵੇਂ ਆਪਾਂ ਦੇਖਦੇ ਹਾਂ ਕਿ ਨਸ਼ਿਆਂ ਵੱਲ ਬਹੁਤ ਜਾ ਰਹੇ ਨੇ, ਤਾਂ ਜਦੋਂ ਗੇਮ ਕਰਨਗੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਠੀਕ ਹੈ, ਗਰਾਊਂਡ ਨਾਲ ਟੱਚ ਰਹਿਣਗੇ, ਤਾਂ ਹੈਲਦੀ ਫੂਡ ਖਾਣਗੇ, ਹੈਲਦੀ ਰਹਿਣਗੇ।
ਠੀਕ, thank you.